ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਉੱਨੀ ਸੌ ਤੇਈ ਵਿੱਚ ਖਾਲਸਾ ਪੰਥ ਉੱਤੇ ਭੀੜ ਦੇ ਦਿਨ ਆਏ। ਜੈਤੋ ਦਾ ਮੋਰਚਾ ਲੱਗਿਆ। ਤੇਰ੍ਹਾਂ ਜਥੇ ਪੰਜ ਪੰਜ ਸੌ ਦੇ ਸ਼ਹੀਦੀ ਜਥੇ ਜਾ ਚੁੱਕੇ ਸੀ। ਪਹਿਲੇ ਜਥੇ ਉੱਤੇ ਗੋਲੀ ਚੱਲੀ, ਸੈਂਕੜੇ ਸਿੰਘ ਸ਼ਹੀਦ ਹੋਏ। ਬਾਕੀ ਦੇ ਬਾਰ੍ਹਾਂ ਜਥੇ ਗ੍ਰਿਫਤਾਰ ਕਰ ਲਏ ਗਏ, ਜੇਲ੍ਹ ਵਿੱਚ ਬੰਦ ਕਰ ਦਿੱਤੇ ਗਏ। ਸੰਤ ਬਾਬਾ ਗੁਰਬਖਸ਼ ਸਿੰਘ ਜੀ ਵੀ ਇੱਕ ਦਿਨ ਖਿਆਲ ਆਇਆ ਕਿ ਆਪਾਂ ਵੀ ਚੱਲੀਏ ਜਥਾ ਲੈ ਕੇ। ਮਨ ਵਿੱਚ ਇਹ ਫੁਰਨਾ ਕਰਕੇ ਅਤੇ ਉੱਥੇ ਪ੍ਰਚਾਰ ਕਰਕੇ ਲਾਗੇ ਲਾਗੇ ਪਿੰਡਾਂ ਦੇ ਸੰਗਤਾਂ ਨੂੰ ਤਿਆਰ ਕੀਤਾ। ਅਤੇ ਇੱਕ ਕਰਮਚਾਰੀ ਆ ਕੇ ਕਹਿਣ ਲੱਗਾ, ਬਾਬਾ ਜੀ ਤੁਹਾਡੇ ਵਾਰੰਟ ਤਿਆਰ ਹੋ ਗਏ ਨੇ, ਤੁਹਾਨੂੰ ਉੱਥੇ ਜਾਣ ਤੋਂ ਪਹਿਲਾਂ ਹੀ ਫੜ ਲੈਣਾ ਹੈ ਅਤੇ ਜੇਲ੍ਹ ਵਿੱਚ ਬੰਦ ਕਰ ਦੇਣਾ ਹੈ ਜਥੇ ਨੂੰ। ਜਿੰਨਾ ਚਿਰ ਮੋਰਚਾ ਟੁੱਟਦਾ ਨਹੀਂ ਉਨਾ ਚਿਰ ਜੇਲ੍ਹ ਵਿੱਚ ਹੀ ਰੱਖਣਗੇ, ਤੁਸੀਂ ਅੱਗੇ ਪਿੱਛੇ ਕਰ ਜਾਓ ਇੱਥੋਂ। ਮਹਾਂਪੁਰਖਾਂ ਨੇ ਸਾਰੇ ਸਾਥੀਆਂ ਨੂੰ ਸੱਦਿਆ, ਉਹਨਾਂ ਨੂੰ ਦੱਸਤਾ ਵੀ ਤੁਸੀਂ ਇਸ ਦਿਨ ਅੰਮ੍ਰਿਤਸਰ ਆ ਜਿਓ। ਆਪ ਮਹਾਂਪੁਰਖ ਉੱਥੋਂ ਸਿੱਧਾ ਗਏ ਲਾਹੌਰ। ਹਰਨਾਮ ਦਾਸ ਇੱਕ ਜੱਜ ਸੀ ਲਾਹੌਰ ਦਾ, ਉਹਦੇ ਘਰ ਚਲੇ ਗਏ ਪ੍ਰੇਮੀ ਦੇ। ਉਹਦੇ ਘਰ ਇੱਕ ਮਹੀਨਾ ਪੂਰਾ ਗੁਪਤ ਹੀ ਟਿਕੇ ਰਹੇ। ਜਦੋਂ ਚਾਰ ਸੌ ਸਿੰਘਾਂ ਦਾ ਜਥਾ, ਚੌਦ੍ਹਵਾਂ ਸ਼ਹੀਦੀ ਜਥਾ ਤਿਆਰ ਹੋ ਗਿਆ, ਤਾਂ ਉਹਦੇ ਵਿੱਚ ਸੰਤ ਜੀ ਨੇ ਆਪਣਾ ਸੌ ਗੁਰੂ ਕਾ ਪਿਆਰਾ ਸਿੱਖ ਲੈ ਕੇ ਨਾਲ ਅਤੇ ਉਹਦੇ 'ਚ ਜਾ ਕੇ ਸ਼ਾਮਲ ਹੋ ਗਏ ਅੰਮ੍ਰਿ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਦੇ ਵੱਡੇ ਜਥੇਦਾਰ ਨੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਮੀਤ ਜਥੇਦਾਰ ਨੇ ਸਰਦਾਰ ਨਰਿੰਦਰ ਸਿੰਘ, ਪਿੰਡ ਕੰਦੋਲਾ, ਜ਼ਿਲ੍ਹਾ ਜਲੰਧਰ ਦੇ। ਅਰਦਾਸਾ ਸੋਧ ਕੇ ਸ੍ਰੀ ਅੰਮ੍ਰਿਤਸਰ ਤੋਂ ਚਾਲੇ ਪਾ ਦਿੱਤੇ। ਰਸਤੇ ਵਿੱਚ ਸ੍ਰੀ ਮੁਕਤਸਰ ਹੁੰਦੇ ਹੋਏ ਮਾਘੀ 'ਤੇ ਪ੍ਰਚਾਰ ਕਰਦੇ, ਅੰਮ੍ਰਿਤ ਸੰਚਾਰ ਕਰਦੇ ਇਹ ਪਹੁੰਚ ਗਏ ਨੇ ਜੈਤੋ ਦੇ ਇੱਕ ਇੱਕ ਮੀਲ ਉਰੇ। ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਨਾਭੇ ਜੇਲ੍ਹ ਵਿੱਚ ਘੱਲ ਦਿੱਤਾ। ਉੱਥੇ ਘੋੜਿਆਂ ਦੇ ਤੰਬੇਲੇ ਵਿੱਚ ਰੱਖਿਆ ਗਿਆ। ਇੱਕ ਕਮਰਾ ਸੀ ਜਿਹਦੇ ਵਿੱਚ ਖੁਰਲੀ ਸੀ ਪੱਠਿਆਂ ਵਾਲੀ, ਉਹ ਮਹਾਂਪੁਰਖਾਂ ਨੂੰ ਉਹਦੇ ਵਿੱਚ ਰੱਖਿਆ। ਮਹਾਂਪੁਰਖਾਂ ਨੇ ਇੱਕ ਗੁੱਠ ਦੇ ਵਿੱਚ ਵਿਛਾ ਕੇ ਰੇਤਾ ਉੱਤੇ ਚਿੱਟੀ ਚਾਦਰ ਰੱਖ ਲਈ, ਟੰਗ ਲਈ ਉੱਪਰ, ਵਿੱਚ ਸਿਮਰਨ ਸ਼ੁਰੂ ਕਰ ਦਿੱਤਾ ਹੈ। ਇਹ ਕਹਿ ਤਾ ਵੀ ਅਸੀਂ ਹੁਣ ਚੁੱਪ ਕਰਕੇ ਸਿਮਰਨ ਕਰਾਂਗੇ ਅਤੇ ਕੋਈ ਇਹ ਨਾ ਸੋਚੇ ਵੀ ਇਹ ਕੂੰਦੇ ਕਿਉਂ ਨਹੀਂ, ਜਿੰਨਾ ਚਿਰ ਮੋਰਚਾ ਨਹੀਂ ਟੁੱਟਦਾ ਅਸੀਂ ਸਿਮਰਨ ਕਰਿਆ ਕਰਨਾ ਹੈ ਬੈਠ ਕੇ। ਮਹਾਂਪੁਰਖ ਸਿਮਰਨ ਕਰਦੇ ਰਹੇ। ਜਿਹੜੇ ਬਾਕੀ ਸਾਥੀ ਸੀ ਉਹਨਾਂ 'ਤੇ ਬੜਾ ਪ੍ਰਭਾਵ ਪਿਆ। ਉਹਨਾਂ ਨੇ ਪੱਖਾ ਝੱਲਣਾ ਮਹਾਂਪੁਰਖਾਂ ਨੂੰ, ਉਹਨਾਂ ਨੇ ਕਹਿਣਾ ਨਾ ਝੱਲੋ, ਉਹਨਾਂ ਨੂੰ ਡੱਕਣਾ, ਪਰ ਉਹਨਾਂ ਡੱਕੇ ਨਾ ਰਹਿਣਾ। ਫਿਰ ਕਹਿਣਾ ਅੰਦਰ ਗਰਮੀ ਹੈ, ਉਹਨਾਂ ਮਹਾਂਪੁਰਖਾਂ ਨੂੰ ਪੱਖਾ ਝੱਲਣਾ। ਇੱਕ ਦਿਨ ਤੇ ਕਹਿੰਦੇ ਐਸਾ ਹੋਇਆ ਵੀ ਸੱਪ ਵੀ ਮਹਾਂਪੁਰਖਾਂ ਦੇ ਬੈਠਿਆਂ ਗੋਦੀ ਦੇ ਵਿੱਚੋਂ ਦੀ ਨਿਕਲ ਗਿਆ, ਪਰ ਮਹਾਂਪੁਰਖਾਂ ਦੇ ਨਿਕਲ ਗਿਆ, ਪਰ ਮਹਾਂਪੁਰਖਾਂ ਨੇ ਮਾਸਾ ਨਹੀਂ ਉਹਦਾ ਡਰ ਮੰਨਿਆ। ਸੋ ਇਹਦਾ ਸੱਪ ਵੀ ਉੱਤੋਂ ਦੀ ਲੰਘ ਜਾਂਦੇ ਰਹੇ, ਪਰ ਮਹਾਂਪੁਰਖ ਸਿਮਰਨ ਕਰਦੇ ਰਹੇ। ਬਹੁਤ ਆਨੰਦ ਆਉਂਦਾ ਹੈ ਮਹਾਂਪੁਰਖਾਂ ਨੂੰ ਸਿਮਰਨ ਕਰਕੇ। ਅਤੇ ਇੱਥੇ ਜੇਲ੍ਹ ਵਿੱਚ ਵੀ ਸਾਰੀਆਂ ਸੰਗਤਾਂ ਖੁਸ਼ ਨੇ, ਮਹਾਂਪੁਰਖਾਂ ਕੋਲ ਬਚਨ ਸਰਵਣ ਕਰਦੀਆਂ ਨੇ ਅਤੇ ਮਹਾਂਪੁਰਖਾਂ ਦੇ ਨਾਲ ਬੜਾ ਪਿਆਰ ਪੈ ਗਿਆ ਸਾਰਿਆਂ ਦਾ।
ਹੁਣ ਇੱਦਾਂ ਕਰਦਿਆਂ ਕਰਦਿਆਂ ਚੌਦ੍ਹਵਾਂ ਜਥਾ, ਪੰਦਰ੍ਹਵਾਂ ਜਥਾ ਆ ਗਿਆ। ਚੌਦ੍ਹਵਾਂ ਜਥਾ ਬਾਬਿਆਂ ਦਾ ਸੀ, ਪੰਦਰ੍ਹਵਾਂ ਜਥਾ ਜਿਹੜਾ ਉਹ ਵੀ ਆ ਪਹੁੰਚਿਆ। ਉਹਨੂੰ ਵੀ ਇੱਕ ਮੀਲ ਪਿੱਛੇ ਹੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਸੋ ਇੱਦਾਂ ਕੁਝ ਮਹੀਨੇ ਬਤੀਤ ਹੋਏ, ਅੰਗਰੇਜ਼ ਸਰਕਾਰ ਨੂੰ ਝੁਕਣਾ ਪਿਆ ਖਾਲਸੇ ਪੰਥ ਅੱਗੇ, ਅਖੰਡ ਪਾਠਾਂ ਦੀ ਖੁੱਲ੍ਹ ਕਰ ਦਿੱਤੀ ਹੈ ਫਿਰ ਜੈਤੋ ਦੇ ਅੰਦਰ। ਸੋ ਪੰਦਰ੍ਹਵੇਂ ਜਥੇ ਦੀ ਗ੍ਰਿਫਤਾਰੀ ਦੇ ਮਗਰੋਂ ਇਹ ਮੋਰਚਾ ਫਤਿਹ ਹੋਇਆ। ਸ਼੍ਰੋਮਣੀ ਕਮੇਟੀ ਵੱਲੋਂ ਜੈਤੋ ਦੇ ਗੁਰਦੁਆਰੇ ਅੰਦਰ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਸੋ ਇੱਦਾਂ ਜਦੋਂ ਮਹਾਂਪੁਰਖਾਂ ਨੂੰ ਛੱਡਿਆ ਗਿਆ ਜੇਲ੍ਹ ਦੇ ਵਿੱਚੋਂ, ਸਾਰੇ ਜਥਿਆਂ ਨੂੰ, ਸਾਰੇ ਜਥੇ ਇੱਥੇ ਇਕੱਠੇ ਹੋਏ ਨੇ ਜੈਤੋ ਆ ਕੇ। ਇੱਥੇ ਫਿਰ ਸਾਰਿਆਂ ਦੇ ਨਾਲ ਪ੍ਰੇਮ ਪਿਆਰ ਲੰਗਰ ਸਜਾਏ, ਦੀਵਾਨ ਸਜਾਏ। ਫਿਰ ਇੱਥੋਂ ਆ ਗਏ ਤਰਨਤਾਰਨ ਸਾਹਿਬ ਸਾਰੇ ਜਾਣੇ। ਤਰਨਤਾਰਨ ਸਾਹਿਬ ਆ ਕੇ ਇਹਨਾਂ ਨੇ ਨਮਸਕਾਰਾਂ ਕੀਤੀਆਂ, ਗੁਰਦੁਆਰੇ ਸਾਹਿਬ ਫ- ਮੱਥਾ ਟੇਕਿਆ ਅਤੇ ਫਿਰ ਸਰਦਾਰ ਵਿਸਾਖਾ ਸਿੰਘ ਦੀ ਕੋਠੀ ਵਿੱਚ ਜੋ ਸਟੇਸ਼ਨ ਦੇ ਲਾਗੇ ਸੀ ਉੱਥੇ ਘੱਲ ਦਿੱਤਾ ਮਹਾਂਪੁਰਖਾਂ ਨੂੰ। ਬਾਕੀ ਸੰਗਤਾਂ ਨੇ ਦੀਵਾਨ ਸਜਾਏ। ਸੰਤ ਬਾਬਾ ਅਤਰ ਸਿੰਘ ਜੀ ਉਹ ਵੀ ਇੱਥੇ ਹੀ ਆ ਗਏ। ਉਨ ਉਹਨਾਂ ਦਾ ਵੀ ਉਤਾਰਾ ਵਿਸਾਖਾ ਸਿੰਘ ਦੇ, ਜਿਹੜਾ ਸਰਦਾਰ ਵਿਸਾਖਾ ਸਿੰਘ, ਉਹਨਾਂ ਦੇ ਘਰ ਹੀ ਕਰਾਇਆ। ਸੋ ਸੰਤ ਬਾਬਾ ਹਰਨਾਮ ਸਿੰਘ ਜੀ ਜੀਆਣ ਵਾਲੇ ਉਹ ਵੀ ਇੱਥੇ ਹੀ ਆ ਪਹੁੰਚੇ, ਉਹ ਵੀ ਜਥੇ ਵਿੱਚ ਸਨ। ਸੋ ਬਾਬਾ ਅਤਰ ਸਿੰਘ ਜੀ ਨੂੰ ਪਹਿਲੀ ਵਾਰੀ ਮਿਲੇ, ਕਹਿੰਦੇ ਉਹਨਾਂ ਨੇ ਘੁੱਟ ਕੇ ਜੱਫੀ ਪਾ ਲਈ ਬਾਬੇ ਅਤਰ ਸਿੰਘ ਜੀ ਦੇ ਨਾਲ। ਇੰਨਾ ਪਿਆਰ ਵੀ ਅੱਧੇ ਘੰਟੇ ਬਾਅਦ ਉਹ ਦੋਵਾਂ ਦੀ ਜੱਫੀ ਬਾਬਾ ਗੁਰਬਖਸ਼ ਸਿੰਘ ਜੀ ਨੇ ਉੱਠ ਕੇ ਛਡਾਈ ਹੈ ਥੱਲਿਓਂ। ਬੜਾ ਇੱਕ ਦੂਜੇ ਨਾਲ ਪਿਆਰ ਕੀਤਾ। ਉਪਰੰਤ ਸਾਰੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ, ਬਾਬਾ ਅਤਰ ਸਿੰਘ ਸਾਹਿਬ ਜੀ, ਬਾਬਾ ਗੁਰਬਖਸ਼ ਸਿੰਘ ਜੀ, ਸਾਰੇ ਜਥੇ ਇੱਥੇ ਆ ਗਏ ਨੇ। ਇੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਰਿਆਂ ਨੂੰ ਸਰੋਪਾਉ ਦੇ ਕੇ ਅਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਵਿਦਾ ਕੀਤਾ। ਸੰਤ ਬਾਬਾ ਅਤਰ ਸਿੰਘ ਜੀ ਵੀ ਚਲੇ ਗਏ, ਬਾਕੀ ਵੀ ਸਾਰੇ ਚਲੇ ਗਏ ਅਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਇੱਥੇ ਹੁਣ ਜਿਹੜੇ ਮਾਝੇ ਵਾਲੇ ਨੇ ਕਹਿੰਦੇ ਬਾਬਾ ਜੀ ਅਜੇ ਹੋਰ ਰਹੋ ਸਾਡੇ ਨਗਰਾਂ 'ਚ, ਪਰ ਘੜਿਆਲ ਨਗਰ ਵਾਲੇ ਜਿਹੜੇ ਸੀ ਉਹ ਆਪਣੇ ਨਗਰ ਫਿਰ ਘੜਿਆਲ ਲੈ ਗਏ ਅਤੇ ਲਾਗੇ ਲਾਗੇ ਪਿੰਡਾਂ ਵਿੱਚ ਫਿਰ ਜਾ ਕੇ ਬਾਬਾ ਜੀ ਚਿਰ ਬਾਅਦ ਗਏ ਸੀ, ਦੀਵਾਨ ਸਜਾਏ, ਸੰਗਤਾਂ ਨੇ ਮਹਾਂਪੁਰਖਾਂ ਤੋਂ ਕਥਾ ਕੀਰਤਨ ਕਰਵਾਏ। ਸੋ ਇੱਦਾਂ ਮਹਾਂਪੁਰਖ ਜੈਤੋ ਦੇ ਮੋਰਚੇ ਤੋਂ ਉਪਰੰਤ ਫਿਰ ਘੜਿਆਲ ਜਲੰਧਰ ਪਹੁੰਚ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।